ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵੜਿੰਗ ਟੋਲ ਪਲਾਜ਼ਾ ਤੇ ਸਥਿਤੀ ਤਣਾਅਪੂਰਨ ਬਣ ਗਈ, ਜਦੋਂ ਸਿੱਧੂਪੁਰ ਏਕਤਾ ਕਿਸਾਨ ਯੂਨੀਅਨ ਟੋਲ ਪਲਾਜ਼ਾ ਬੰਦ ਕਰਾਉਣ ਦੇ ਲਈ ਪਹੁੰਚੀ ਤੇ ਇਸੇ ਦੌਰਾਨ ਟੋਲ ਪਲਾਜ਼ਾ ਦੇ ਕਰਮਚਾਰੀ, ਪਿੰਡ ਵਾਸੀ ਅਤੇ ਕਿਸਾਨ ਯੂਨੀਅਨ ਦੇ ਮੈਂਬਰ ਆਹਮੋ ਸਾਹਮਣੇ ਹੋ ਗਏ। ਮਾਮਲੇ ਨੇ ਗੰਭੀਰ ਰੂਪ ਉਦੋਂ ਧਾਰਨ ਕਰ ਲਿਆ ਜਦੋਂ ਧੱਕਾ ਮੁੱਕੀ ਤੱਕ ਹੋਈ ਹੈ ਤੇ ਡਾਂਗਾਂ ਵੀ ਚੱਲੀਆਂ ਨੇ।
बात ऐसी है कि हमारा डीसी साहब के साथ एग्रीमेंट हुआ है, बात हो चुकी है कि हम 2 महीने के बीच पुल का काम शुरू करेंगे और सवा साल के बीच में कंप्लीट करेंगे। जब ये बात एक यूनियन के साथ हो गई, डकौंदा के साथ, तो आज सिद्धूपुर वाले आकर के उसी चीज़ में उन्होंने प्रोटेस्ट किया, गाली गलौज की, हम लोगों के साथ मारपीट भी की उन्होंने और ये डिपार्टमेंट ने उसमें आकर के समझौता कराया। अब कल मीटिंग रखी।
सिद्धूपुर ने क्यों ऐतराज क्यों जता रहा है? क्योंकि आप बोल रहे हो आपका एग्रीमेंट हो चुका है और ऐतराज क्यों जताया, गाली गलौज क्यों किया?
उन्होंने तो उनका कहना तो ये है कि 10 किलोमीटर फ्री, 10 किलोमीटर फ्री तो पहले ही करके रखे अपन ने। उसके बीच में उन्होंने हमको ना पहले कोई मांग पत्र दिया और ना ही कुछ दिया। वो डायरेक्ट आकर के उन्होंने टोल बंद कर दिया। उसके पहले हमें कुछ मांग पत्र दे या कुछ दे, जो भी कोई उनकी भी ये है, उन्होंने हमें कहना चाहिए कि भाई हमारी ये शर्त ये है, जो कुछ भी उनकी बात है वो किया जाए। उन्होंने हमसे कोई किसी तरीके की बात नहीं की आकर के।
ਅੱਜ ਜੋ ਮਸਲਾ ਆਪਣੇ ਟੋਲ ਤੇ ਹੋਇਆ ਜੀ, ਉਹਨਾਂ ਦੀ ਕੋਈ ਖਾਸ ਮੰਗ ਨਹੀਂ ਸੀ ਤੇ ਉਹਨਾਂ ਨੇ ਆ ਕੇ ਹੁੱਲੜਬਾਜੀ ਜ਼ਿਆਦਾ ਕੀਤੀ।
ਕਿਹਨਾਂ ਨੇ ਹੁੱਲੜਬਾਜ਼ੀ ਕੀਤੀ ਹੈ?
ਜੇ ਉਹ ਕਿਸਾਨ ਯੂਨੀਅਨ ਦੇ ਸੀਗੇ, ਸਿੱਧੂਪੁਰ ਬੋਲਦੇ ਸੀਗੇ ਜੀ। ਉਹਨਾਂ ਨੇ ਆ ਕੇ ਹੁੱਲੜਬਾਜੀ ਕੀਤੀ। ਉਹਨਾਂ ਦੇ ਵਿੱਚੋਂ ਕੁਝ ਬੰਦੇ ਤਾਂ ਇੱਥੋਂ ਤੱਕ ਵੀ ਪਿੰਡ ਨੂੰ ਧਮਕੀਆਂ ਦੇ ਗਏ ਕਿ ਅਸੀਂ ਇੱਥੇ ਅੱਜ ਕੱਟਾ ਕੱਟੀ ਕੱਢਣਾ ਹੈ। ਦੂਜੀ ਗੱਲ
ਕਿਸ ਗੱਲ ਨੂੰ ਲੈ ਕੇ ਧਮਕੀਆਂ ਦਿੱਤੀਆਂ ਜੀ? ਹੁੱਲੜਬਾਜ਼ੀ ਕਿਉਂ ਕੀਤੀ ਗਈ ਉਹਨਾਂ ਵੱਲੋਂ?
ਹੁੱਲੜਬਾਜੀ, ਉਹ ਧਰਨਾ ਲਾ ਕੇ ਬਹਿੰਦੇ ਸੀਗੇ ਜੀ, ਟੋਲ ਨੂੰ ਬਲੌਕ, ਸੜਕ ਨੂੰ ਬਲੌਕ ਕਰਦੇ ਸੀਗੇ, ਅਸੀਂ ਕਰਨ ਨਹੀਂ ਦਿੱਤਾ ਜੀ।
ਕਿਉਂ ਕਰਦੇ ਕੀ ਸੀ ਜੀ? ਕੋਈ
ਕਰਨ ਨੂੰ ਉਹ
ਕੀ ਕਾਰਨ?
ਰੱਖੀ ਹੋਣੀ ਹੈ ਜੀ।
ਸਾਨੂੰ ਤਾਂ ਕੋਈ ਉਹਨਾਂ ਦੀ ਮੰਗ ਦਾ ਹੀ ਨਹੀਂ ਪਤਾ ਲੱਗੇ। ਜੇ ਤਾਂ ਮੰਗ ਕੋਈ ਆ ਕੇ ਰੱਖਦੇ ਫਿਰ ਤਾਂ ਆਪਾਂ ਸਮਝਦੇ, ਕੋਈ ਬਹਿ ਕੇ ਗੱਲ ਨਿਬੇੜਦੇ। ਉਹਨਾਂ ਨੇ ਕੋਈ ਮੰਗ ਰੱਖੀ ਨਹੀਂ, ਆਉਣ ਸਾਰ ਬਸ ਐਂ ਹੋ ਗਿਆ ਵੀ ਅਸੀਂ ਤਾਂ ਟੋਲ ਬੰਦ ਕਰਨਾ।
ਇੱਥੇ ਕਹਿੰਦੇ ਧੱਕਾ ਮੁੱਕੀ ਡਾਂਗਾਂ ਵੀ ਚੱਲੀਆਂ ਹੈਗੀਆਂ ਜੀ।
ਕੋਈ ਡਾਂਗ ਨਹੀਂ ਚੱਲੀ, ਸਿਰਫ ਉਹਨਾਂ ਦੀਆਂ ਇਹ ਸਾਡੇ ਪੱਤਰਕਾਰ ਅਨਮੋਲ ਸਿੰਘ ਦੇ ਵੀ ਗਲਮੇ 'ਚ ਹੱਥ ਪਾਇਆ, ਇੱਕ ਮੁੰਡੇ ਦਾ ਕੁੜਤਾ ਪਾੜਤਾ, ਇੱਕ ਮੁੰਡੇ ਦੇ ਪੈਰ ਦੇ ਉੱਤੇ ਟਰੈਕਟਰ ਦਾ ਟਾਇਰ ਚੜਾਇਆ। ਇਹ ਉਹ ਉਹਨਾਂ ਦੇ ਖੁਦ ਉਹਨਾਂ ਦੇ।